ਹਰ ਦੀਵਾਲੀ in-complete ਹੈ ਜਦ ਤੱਕ Dustbin ਤੇ ਬੰਬ ਧਰ ਕੇ ਨਹੀਂ ਚੱਲਦਾ। ਇਹ ਮਿਡਲ ਕਲਾਸ ਫੈਮਿਲੀ ਦਾ ਨੁਕਸਾਨ ਹੋ ਗਿਆ।
ਕਹਿਣਗੇ ਖਾਨੇ ਮੈਂ ਬੀੜੀਆਂ ਪੀਣਾ।
ਸੁਖਨ ਹੀ ਨਖਰੇ ਕਰਦਾ, ਮੈਂ ਤਾਂ ਜੋ ਦਊਂਗੇ ਖਾ ਲੂੰਗਾ।
ਰਾਜ ਦੇ ਬੇਟੇ ਲਈ ਸਪੈਸ਼ਲ ਜੋ ਜੋ ਬਣਿਆ ਮੰਮੀ, ਉਹ ਲੈ ਕੇ ਆਓ।
ਕੀ ਕਰੀਏ ਮੰਮੀ ਹੁਣ? ਹਰ ਦੀਵਾਲੀ in-complete ਹੈ ਜਦ ਤੱਕ Dustbin ਤੇ ਬੰਬ ਧਰ ਕੇ ਨਹੀਂ ਚੱਲਦਾ। ਇਹ ਮਿਡਲ ਕਲਾਸ ਫੈਮਿਲੀ ਦਾ ਨੁਕਸਾਨ ਹੋ ਗਿਆ।
ਕਹਿਣਗੇ ਖਾਨੇ ਮੈਂ ਬੀੜੀਆਂ ਪੀਣਾ।
ਸੁਖਨ ਹੀ ਨਖਰੇ ਕਰਦਾ, ਮੈਂ ਤਾਂ ਜੋ ਦਊਂਗੇ ਖਾ ਲੂੰਗਾ।
ਰਾਜ ਦੇ ਬੇਟੇ ਲਈ ਸਪੈਸ਼ਲ ਜੋ ਜੋ ਬਣਿਆ ਮੰਮੀ, ਉਹ ਲੈ ਕੇ ਆਓ।
ਕੀ ਕਰੀਏ ਮੰਮੀ ਹੁਣ? ਹਰ ਦੀਵਾਲੀ in-complete ਹੈ ਜਦ ਤੱਕ Dustbin ਤੇ ਬੰਬ ਧਰ ਕੇ ਨਹੀਂ ਚੱਲਦਾ। ਇਹ ਮਿਡਲ ਕਲਾਸ ਫੈਮਿਲੀ ਦਾ ਨੁਕਸਾਨ ਹੋ ਗਿਆ।
ਕਹਿਣਗੇ ਖਾਨੇ ਮੈਂ ਬੀੜੀਆਂ ਪੀਣਾ।
ਸੁਖਨ ਹੀ ਨਖਰੇ ਕਰਦਾ, ਮੈਂ ਤਾਂ ਜੋ ਦਊਂਗੇ ਖਾ ਲੂੰਗਾ।
ਰਾਜ ਦੇ ਬੇਟੇ ਲਈ ਸਪੈਸ਼ਲ ਜੋ ਜੋ ਬਣਿਆ ਮੰਮੀ, ਉਹ ਲੈ ਕੇ ਆਓ।
ਕੀ ਕਰੀਏ ਮੰਮੀ ਹੁਣ? ਹਰ ਦੀਵਾਲੀ in-complete ਹੈ ਜਦ ਤੱਕ Dustbin ਤੇ ਬੰਬ ਧਰ ਕੇ ਨਹੀਂ ਚੱਲਦਾ। ਇਹ ਮਿਡਲ ਕਲਾਸ ਫੈਮਿਲੀ ਦਾ ਨੁਕਸਾਨ ਹੋ ਗਿਆ।
ਕਹਿਣਗੇ ਖਾਨੇ ਮੈਂ ਬੀੜੀਆਂ ਪੀਣਾ।
ਸੁਖਨ ਹੀ ਨਖਰੇ ਕਰਦਾ, ਮੈਂ ਤਾਂ ਜੋ ਦਊਂਗੇ ਖਾ ਲੂੰਗਾ।
ਰਾਜ ਦੇ ਬੇਟੇ ਲਈ ਸਪੈਸ਼ਲ ਜੋ ਜੋ ਬਣਿਆ ਮੰਮੀ, ਉਹ ਲੈ ਕੇ ਆਓ।
ਕੀ ਕਰੀਏ ਮੰਮੀ ਹੁਣ? ਹਰ ਦੀਵਾਲੀ in-complete ਹੈ ਜਦ ਤੱਕ Dustbin ਤੇ ਬੰਬ ਧਰ ਕੇ ਨਹੀਂ ਚੱਲਦਾ। ਇਹ ਮਿਡਲ ਕਲਾਸ ਫੈਮਿਲੀ ਦਾ ਨੁਕਸਾਨ ਹੋ ਗਿਆ।
ਕਹਿਣਗੇ ਖਾਨੇ ਮੈਂ ਬੀੜੀਆਂ ਪੀਣਾ।
ਸੁਖਨ ਹੀ ਨਖਰੇ ਕਰਦਾ, ਮੈਂ ਤਾਂ ਜੋ ਦਊਂਗੇ ਖਾ ਲੂੰਗਾ।
ਰਾਜ ਦੇ ਬੇਟੇ ਲਈ ਸਪੈਸ਼ਲ ਜੋ ਜੋ ਬਣਿਆ ਮੰਮੀ, ਉਹ ਲੈ ਕੇ ਆਓ।
ਕੀ ਕਰੀਏ ਮੰਮੀ ਹੁਣ? ਹਰ ਦੀਵਾਲੀ in-complete ਹੈ ਜਦ ਤੱਕ Dustbin ਤੇ ਬੰਬ ਧਰ ਕੇ ਨਹੀਂ ਚੱਲਦਾ। ਇਹ ਮਿਡਲ ਕਲਾਸ ਫੈਮਿਲੀ ਦਾ ਨੁਕਸਾਨ ਹੋ ਗਿਆ।
ਕਹਿਣਗੇ ਖਾਨੇ ਮੈਂ ਬੀੜੀਆਂ ਪੀਣਾ।
ਸੁਖਨ ਹੀ ਨਖਰੇ ਕਰਦਾ, ਮੈਂ ਤਾਂ ਜੋ ਦਊਂਗੇ ਖਾ ਲੂੰਗਾ।
ਰਾਜ ਦੇ ਬੇਟੇ ਲਈ ਸਪੈਸ਼ਲ ਜੋ ਜੋ ਬਣਿਆ ਮੰਮੀ, ਉਹ ਲੈ ਕੇ ਆਓ।
ਕੀ ਕਰੀਏ ਮੰਮੀ ਹੁਣ? ਹਰ ਦੀਵਾਲੀ in-complete ਹੈ ਜਦ ਤੱਕ Dustbin ਤੇ ਬੰਬ ਧਰ ਕੇ ਨਹੀਂ ਚੱਲਦਾ। ਇਹ ਮਿਡਲ ਕਲਾਸ ਫੈਮਿਲੀ ਦਾ ਨੁਕਸਾਨ ਹੋ ਗਿਆ।
ਕਹਿਣਗੇ ਖਾਨੇ ਮੈਂ ਬੀੜੀਆਂ ਪੀਣਾ।
ਸੁਖਨ ਹੀ ਨਖਰੇ ਕਰਦਾ, ਮੈਂ ਤਾਂ ਜੋ ਦਊਂਗੇ ਖਾ ਲੂੰਗਾ।
ਰਾਜ ਦੇ ਬੇਟੇ ਲਈ ਸਪੈਸ਼ਲ ਜੋ ਜੋ ਬਣਿਆ ਮੰਮੀ, ਉਹ ਲੈ ਕੇ ਆਓ।
ਕੀ ਕਰੀਏ ਮੰਮੀ ਹੁਣ?